ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਜਾਨਵਰ ਮਹਿਕਮਾ ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਬੱਕਰੀਆਂ ਦੇ ਫਾਰਮ ਦੀ। ਇਹ ਬੱਕਰੀ ਆਪਣੀ ਕਾਲੀ ਪਹਿਲੀ ਵਾਰ ਕ੍ਰੋਸ ਹੋਈ ਹੈ। ਕੱਲ੍ਹ ਬੇਟੇ ਨੇ ਲਿਆ ਕੇ ਇਹਨਾਂ ਦੇ ਘੁੰਗਰੂ ਪਾਏ ਨੇ। ਦੱਸੋ ਕਿੱਦਾਂ ਲੱਗੇ ਘੁੰਗਰੂ ਵਾਲੇ ਪੱਟੇ। 2 ਮਹੀਨੇ ਦੀ ਗੱਭਣ ਹੈ ਜੀ। ਤੇ ਆਹ ਆਪਣੀ ਮੁੰਦਰੀ, ਇਹ ਹੋ ਗਈ 9 ਮਹੀਨਿਆਂ ਦੀ। ਦੇਖੋ, ਨਸਲ ਦੱਸਿਓ ਕਿੱਦਾਂ ਦੀ ਹੈ, ਸੋਹਣੀ ਹੈ। ਤੇ ਹਾਈਟ ਇਹਦੀ ਹੈਗੀ ਹੈ ਘੱਟੋ ਘੱਟ 32-33 ਇੰਚ, 9 ਮਹੀਨੇ ਦੀ ਹੈ। ਤੇ ਆਹ ਇਸੇ ਦੀ ਮਾਂ ਵੱਡੀ ਲਾਲੋ, ਬਹੁਤ ਸੋਹਣੀ ਨਸਲ ਦੀ ਬੱਕਰੀ ਹੈ ਲਾਲੋ। 4 ਕਿਲੋ ਦੁੱਧ ਦਿੰਦੀ ਰਹੀ ਹੈ ਪਿਛਲੀ ਵਾਰ। ਇੱਕ ਦਿਨ ਵੀ ਕਦੇ ਬਾਲਟੀ ਦੇ ਵਿੱਚ ਨਹੀਂ ਚੋਇਆ, ਸਾਰਾ ਇਸੇ ਮੇਮਣੇ ਨੂੰ ਚੁੰਘਾਉਂਦੇ ਰਹੇ। ਤੇ 9 ਮਹੀਨਿਆਂ ਦੀ ਪੂਰੀ ਤਕੜੀ ਬੱਕਰੀ ਬਣ ਗਈ ਹੈ। ਤੇ ਦੱਸਿਓ ਕਿੱਦਾਂ ਲੱਗਦਾ ਬੱਕਰੀਆਂ ਦਾ ਫਾਰਮ, ਕਿੱਦਾਂ ਲੱਗਦੀਆਂ ਨੇ ਸੋਹਣੇ ਪੱਟੇ ਪਾਏ ਹੋਏ। ਆਹ ਵੀ ਦੁਬਾਰਾ ਗੱਭਣ ਹੈ, ਦੁਬਾਰਾ ਸੂਣ ਵਾਲੀ ਹੈ, ਇਹ ਵੀ 2 ਮਹੀਨੇ ਦੀ ਗੱਭਣ ਹੈ। ਤੇ ਆਹ ਐਡਾ ਕੁ ਫਾਰਮ ਹੈ ਆਪਣਾ। ਤੇ ਕੰਮ ਸ਼ੁਰੂ ਕਰੇ ਨੂੰ ਹੋ ਗਿਆ ਆਪਾਂ ਨੂੰ ਘੱਟੋ ਘੱਟ 1.5-2 ਸਾਲ। ਤੇ ਅੱਗੇ ਹੋਰ ਵਧਾਉਣ ਦੀ ਸੋਚਦੇ ਹਾਂ। ਦੱਸਿਓ ਕਿੱਦਾਂ ਲੱਗਿਆ ਆਪਣਾ ਬੱਕਰੀਆਂ ਦਾ ਫਾਰਮ। ਬਹੁਤ ਸੋਹਣੀ ਨਸਲ ਦੀ ਆਪਣੇ ਕੋਲੇ ਤਿੰਨ ਬੱਕਰੀਆਂ ਨੇ ਤੇ ਇੱਕ ਪੱਠ ਹੈ। ਬਹੁਤ ਜੀ ਲਵਾਉਂਦੀਆਂ ਨੇ, ਬਹੁਤ ਸੋਹਣੇ ਲੱਗਦੀਆਂ, ਸ਼ੌਂਕੀਆ ਰੱਖੀਆਂ ਸੀ। ਤੇ ਹੁਣ ਇਹਨਾਂ ਦੀ ਪ੍ਰੋਫਿਟ ਦੇਖ ਕੇ ਐਂ ਲੱਗਣ ਲੱਗ ਗਿਆ ਵੀ ਇਹਨਾਂ ਨੂੰ ਪਰਸਨਲੀ ਫਾਰਮ ਦੇ ਰੂਪ ਦੇ ਦਈਏ। ਵਾਹਿਗੁਰੂ ਨੇ ਕਿਰਪਾ ਕਰੀ, ਆਪ ਸਭ ਦਾ ਸਾਥ ਰਿਹਾ, ਲਾਈਕ ਸ਼ੇਅਰ ਕਰਦੇ ਰਹੇ, ਇੱਕ ਦਿਨ ਸੋਹਣਾ ਤੇ ਵੱਡਾ ਫਾਰਮ ਪਾਵਾਂਗੇ। ਤੇ ਸੇਵਾ ਵੀ ਹੈ ਤੇ ਨਾਲੇ ਪ੍ਰੋਫਿਟ ਵੀ ਚੰਗਾ ਹੈ। ਤੇ ਅੱਜ ਦੇ ਲਈ ਕੱਲੀਆਂ ਬੱਕਰੀਆਂ ਦਾ, ਕੱਲ੍ਹ ਨੂੰ ਆਪ ਜੀ ਦੇ ਰੂਬਰੂ ਇੱਕ ਸੋਹਣਾ ਬਲੌਗ ਲੈ ਕੇ ਬਫੈਲੋ ਮੈਂਸ ਦਾ ਆਵਾਂਗੇ। ਮੋਹਰਾ ਨਸਲ ਦੀ ਮੱਝ ਹੈ ਆਪਣੇ ਕੋਲ, ਬਹੁਤ ਸੋਹਣੀਆਂ ਮੱਝਾਂ ਨੇ। ਕੱਲ੍ਹ ਨੂੰ ਉਹਨਾਂ ਦਾ ਇੱਕ ਬਲੌਗ ਪਾਵਾਂਗੇ, ਉਸ ਤੋਂ ਬਾਅਦ ਫਿਰ ਗਾਵਾਂ ਦਾ। ਤੇ ਜਿਵੇਂ ਜਿਵੇਂ ਵੀ ਅੱਗੇ ਹੋਈ ਜਾਊਗਾ, ਆਪ ਰਿਸਪੌਂਸ ਦੇਈ ਜਾਓਗੇ ਤੇ ਸੋਹਣੇ ਸੋਹਣੇ ਵੀਡੀਓ ਬਣਾ ਕੇ, ਕਲਿੱਪ ਬਣਾ ਕੇ ਆਪ ਜੀ ਦੇ ਰੂਬਰੂ ਕਰਦੇ ਰਹਾਂਗੇ। ਤੇ ਸਾਹ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਲਈ ਇੰਨਾ ਹੀ।